ਉਹਨੇ ਉਹਨੇ ਉੱਥੇ ਅਸੀਂ ਪੁੱਛਣ ਵੀ ਗਏ, ਉਹ ਦੁਕਾਨ ਵਾਲਾ ਵੀ ਮੁੱਕਰੀ ਜਾਵੇ ਵੀ ਤੂੰ ਕਹਿੰਦਾ ਮੈਂ ਬੰਦਾ ਦੇਖਿਆ ਹੀ ਨਹੀਂ।
ਖਾਣ ਵਾਲੇ ਕਹਿੰਦਾ ਮੈਨੂੰ ਨਹੀਂ ਦੁਕਾਨ ਕਰੀਏ।
ਉੱਥੇ ਜਿਹੜੇ ਕੰਮ ਕਰਦੇ ਆ ਉਹਨੇ ਵੀ ਨਹੀਂ ਦੱਸਿਆ ਵੀ ਇਹ ਸਾਡਾ ਬੱਚਾ ਆਇਆ, ਉੱਥੇ ਪੁੱਛਿਆ ਬੱਚਾ ਆਇਆ ਨਹੀਂ, ਉਹ ਮੁੱਕਰ ਗਏ।
ਉਹ ਸਾਰੇ ਡਰਦੇ ਹੋਣੇ ਵੀ ਸਾਡੇ ਤੇ ਵੀ ਇੱਕ ਦੂਜੇ ਦੇ ਕਦੇ ਨਾਲੇ ਇੱਕ ਦੂਜੇ ਦੇ ਜ਼ਿੰਦਗੀ ਇਕੱਠੀ ਹੈ ਨਾ ਉਹ।
ਮੰਡੀ ਦੇ ਵਿੱਚ ਸਾਰੇ ਬਿਹਾਰੀਆਂ ਤੋਂ ਵੀ ਪੁੱਛਿਆ ਅਸੀਂ, ਮੈਂ ਜੈਸਮੀਨ ਤੇ ਸਾਰੇ ਮੇਰੇ ਘਰ ਵਾਲੀ, ਉੱਥੇ ਮੁੰਡਾ ਇੱਕ ਹੋਰ ਹੈ ਨਦੀਨ, ਉਹਨੇ ਜਾ ਕੇ ਅਸੀਂ ਸਾਰੇ ਪਤਾ ਕਰਕੇ ਆਏ, ਕਿਸੇ ਇੱਕ ਨੇ ਨਹੀਂ ਦੱਸਿਆ ਵੀ ਅਸੀਂ ਮੁੰਡੇ ਨੂੰ ਦੇਖਿਆ।
ਹਾਂ ਹਾਂ,
ਹੁਣ ਕੋਈ ਕੋਈ ਮੁੰਡੇ ਨੂੰ ਲੈ ਕੇ ਘੁੰਮਦਾ, ਪੰਜਾਬੀ ਮੁੰਡੇ ਨੂੰ ਲੈ ਕੇ ਕੋਈ ਬੇ ਘੁੰਮਦਾ ਤੇ ਤੇ ਦੇਖਦਾ ਹੀ ਆ ਕੋਈ ਨਹੀਂ, ਕਿਸੇ ਨੇ ਵੀ ਨਹੀਂ ਦੱਸਿਆ।
ਉਹ ਫਿਰ ਸਾਰੇ ਉਹ ਜਾਦੂ ਉਹਨਾਂ ਚੋਂ। ਹਾਂ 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 ਹਾਂ, ਉਹ ਸਾਰੇ ਉਹਨਾਂ ਤੋਂ ਜਾ ਕੇ ਡਰਦੇ ਹੋਣੇ ਜਾਂ ਇਕੱਠੇ ਉਹ ਉਹ ਇਕੱਠੇ ਰਹਿੰਦੇ।
ਇਹ ਸਾਰਾ ਇੱਕ ਆ। ਇਹ ਇਹ ਜਿਹੜੇ ਅਸੀਂ ਆ ਜੀ, ਅਸੀਂ ਪੰਜਾਬੀ ਆ, ਅਸੀਂ ਖਿੱਲਰ ਜਾਂਦੇ ਆ, ਠੀਕ ਹੈ, ਉਹ ਇਕੱਠੇ ਆ, ਉਹ ਨਹੀਂ ਦੱਸਦੇ।
ਉਹ ਵੀ ਸਾਡੇ ਕਹਿੰਦੇ ਇਹ ਕਿਹੜੀ ਮੰਡੀ ਦੇ ਕੋਲ ਸੀ?
ਇਹ ਆਈ ਸਬਜ਼ੀ ਮੰਡੀ ਸਾਹਿਬ ਰਹੀਮਪੁਰ।
ਅੱਛਾ ਹੈ ਉਹਨਾਂ ਦਾ ਘਰ ਆ, ਉਹ ਤਾਂ ਤੁਹਾਨੂੰ ਮੰਨਣਾ ਪੈਣਾ। ਕੋਈ ਨਹੀਂ, ਇਹਦੇ ਤੇ ਆਪਾਂ
ਪਰ ਸਾਡੇ ਦਿਮਾਗ ਇਦਾਂ ਦੇ ਸੀਗੇ ਕਿ ਸਾਡੇ ਮੂਹਰੇ ਆ ਜਾਵੇ, ਅਸੀਂ ਆਪ ਹੀ ਗੋਲੀ ਮਾਰ ਦੇਣੀ ਸੀਗੀ, ਪਰ ਹੁਣ ਕਾਨੂੰਨ ਹੀ ਸਾਡੇ ਬਜ਼ੁਰਗ ਹੱਥ ਹੈ ਸਾਡਾ।
ਨਹੀਂ ਮਾਰਦੇ ਜਿੰਦਾ ਭਰਨ ਦੇ।
ਇਹ ਕੀ ਮੰਗ ਕਰਦੇ ਹੋ? ਪਿੰਡ ਦੇ ਤੁਹਾਡੇ ਕੁਝ ਵਿਅਕਤੀ ਸੀ ਸਾਡੇ ਉੱਥੇ ਕਿਰਾਏ ਤੇ ਰਹਿੰਦੇ ਸੀਗੇ, ਕਿਰਾਏਦਾਰ ਸੀ, ਇੱਕ ਬਹੁਤ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ ਜੀ।
ਹਾਂਜੀ, ਮੰਗ ਅਸੀਂ ਕੀ ਰੱਖ ਸਕਦੇ ਜਾਂ ਸਾਡਾ ਨਿਆਣਾ ਚਲ ਗਿਆ। ਗੌਰਮੈਂਟ ਦੇਖੇ ਵੀ ਕੀ ਦੇਣਾ ਕੀ ਕਰਨਾ, ਉਹਨਾਂ ਨੂੰ ਫੜੇ, ਉਹਨਾਂ ਨੂੰ ਫਾਹੇ ਦੇਵੇ ਜਿਹੜੇ ਭਈਏ ਆਏ ਉਹ ਆ। ਉਹ ਇੱਥੇ ਸਾਡੇ ਕੀ ਕਰਦੇ ਆ ਜਾਂ ਸਾਨੂੰ ਬਖਸ਼ਦੇ ਨਹੀਂ ਉਹ। ਕਿਉਂ ਜੀ, ਇੱਦਾਂ ਹੋਰ ਮਾੜਾ ਕਿਹੜੀ ਗੱਲ ਹੋ ਸਕਦੀ ਆ? ਸਾਡੇ ਨਿਆਣਿਆਂ ਨੂੰ ਮਾਰੀ ਜਾਂਦੇ ਆ, ਹੈਨੀ। ਹਾਂਜੀ।
ਇਹ ਕਿਆ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ, ਤੁਸੀਂ ਹਰਵੀਰ ਸਿੰਘ ਦੇ ਪਿਤਾ ਜੀ ਹੋ?
ਹਾਂਜੀ, ਮੈਂ ਪਿਤਾ ਜੀ ਹਾਂ।
ਤੇ ਇਹ ਹੁਣ ਅਸੀਂ ਕਿਹੜੇ ਪਿੰਡ 'ਚ ਖੜੇ ਹਾਂ ਇਸ ਟਾਈਮ?
ਅਸੀਂ ਇਸ ਟਾਈਮ ਭਾਣੋਕੀ 'ਚ ਖੜੇ ਹਾਂ ਜੀ, ਫਗਵਾੜੇ ਦੇ ਨਾਲ ਭਾਣੋਕੀ।
ਠੀਕ ਹੈ ਜੀ, ਤੁਸੀਂ ਉੱਥੇ ਕਿਰਾਏ ਤੇ ਰਹਿੰਦੇ ਸੀਗੇ ਜੀ?
ਹਾਂਜੀ, ਉੱਥੇ ਕਿਰਾਏ ਤੇ ਰਹਿੰਦੇ ਹਾਂ।
ਠੀਕ ਹੈ ਜੀ, ਤੇ ਬੱਚੇ ਦਾ ਹੁਣ ਸੰਸਕਾਰ ਕਰ ਦਿੱਤਾ ਗਿਆ ਜੀ?
ਹਾਂਜੀ, ਬੱਚੇ ਦਾ ਕਰਤਾ ਜੀ ਸੰਸਕਾਰ।
ਤੇ ਜੀ ਅਮਨਦੀਪ ਜੀ, ਹੁਣ ਪੁਲਿਸ ਨੇ ਕੀ ਭਰੋਸਾ ਦਿੱਤਾ? ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ, ਅੱਜ ਹੁਣ ਵੀ ਮੰਡੀ ਬੰਦ ਕਰਾਈ ਹੋਈ, ਜਾਮ ਲੱਗੇ ਹੋਏ ਨੇ ਉੱਥੇ ਸ਼ਹਿਰ 'ਚ।
ਪੁਲ ਨਹੀਂ ਨਹੀਂ, ਪੁਲਿਸ ਪ੍ਰਸ਼ਾਸਨ ਨੇ ਬਹੁਤ ਮੇਰਾ ਸਾਥ ਦਿੱਤਾ, ਮੇਰੇ ਨਾਲ ਜਾਣੀ ਦਿਨ ਰਾਤ ਖੜੇ ਰਹੇ ਆ ਉਹ। ਜਦੋਂ ਵੀ ਜਦੋਂ ਮੈਂ ਫੋਨ ਕੀਤਾ ਨਾਲੇ ਹੀ ਪਹੁੰਚ ਗਏ ਆ। ਜੇ ਦੋ ਤਿੰਨਾਂ ਘੰਟਿਆਂ ਤੇ ਯਾਨੀ ਕਿ ਉਹਨੇ ਸਾਰਾ ਕੁਝ ਹੀ ਪਤਾ ਕਰ ਲਿਆ ਸੀਗਾ। ਮੈਂ ਉਹ ਉਹ ਬਹੁਤ ਵਧੀਆ ਯਾਨੀ ਕਿ ਕੰਮ ਕੀਤਾ ਉਹਨੇ।
ਤੇ ਹੁਣ ਬੱਚੇ ਦਾ ਸੰਸਕਾਰ ਕਰ ਦਿੱਤਾ ਜੀ?
ਹਾਂਜੀ, ਬੱਚੇ ਦਾ ਸੰਸਕਾਰ ਕੀਤਾ। ਤਾਂ ਬੱਚੇ ਦਾ ਮੈਂ ਜਦੋਂ ਮੂੰਹ ਦੇਖਿਆ ਨਾ, ਤਾਂ ਮੂੰਹ ਦਾ ਖੂਨ ਨਾਲ ਭਰਿਆ ਹੋਇਆ ਸੀ ਉਹਦਾ। ਬੱਚੇ ਦਾ ਜਦੋਂ ਮੈਂ ਮੂੰਹ ਦੇਖਿਆ, ਮੈਨੂੰ ਉਹਨੂੰ ਦੇਖ ਕੇ ਉਹ ਬੰਦੇ ਨੂੰ ਤਰਸ ਨਹੀਂ ਆਇਆ ਉਹਨੂੰ। ਇੱਕ ਛੋਟਾ ਜਿਹਾ ਬੱਚਾ ਪੰਜ ਸਾਲ ਦਾ, ਉਹਨੇ ਕੀ ਵਿਗਾੜਿਆ ਸੀ ਉਹਦਾ? ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਛੱਡ ਦਿੰਦਾ। ਸਾਰਾ ਖੂਨੇ ਪੂਰ ਦਿੱਤਾ ਪਿਆ ਨੇ।
ਮੈਂ ਇਹ ਚਾਹੁੰਦਾ ਵੀ ਉਹਨੂੰ ਛੇਤੀ ਤੋਂ ਛੇਤੀ ਉਹਨੂੰ ਫਾਂਸੀ ਤੇ ਚੜਾਇਆ ਜਾਵੇ, ਚੜਾਇਆ ਵੀ ਜਾਵੇ, ਸਾਹਮਣੇ ਚੜਾਇਆ ਜਾਵੇ, ਚਾਰ ਦੀਵਾਰੀ ਦੇ ਅੰਦਰ ਨਾ ਚੜਾਇਆ ਜਾਵੇ, ਤਾਂ ਕਿ ਕੱਲ ਨੂੰ ਇਹਨਾਂ ਕਿਸੇ ਹੋਰ ਨਾਲ ਨਾ ਇਹ ਕੰਮ ਹੋਵੇ। ਜਿੱਦਾਂ ਮੇਰੇ ਪੁੱਤ ਨਾਲ ਹੋਇਆ ਨਾ, ਬਾਕੀ ਕਿਸੇ ਹੋਰ ਦੇ ਪੁੱਤ ਨਾਲ ਨਾ ਏਦਾਂ ਹੋਵੇ। ਉਹਨੂੰ ਪਤਾ ਲੱਗੇ, ਉਹ ਕਰਨ ਤੋਂ ਪਹਿਲਾਂ ਸੋਚੂਗਾ ਜਿਹੜਾ ਕਰੂਗਾ ਵੀ ਹਾਂ ਵੀ ਮੇਰੇ ਨਾਲ ਏਦਾਂ ਹੋਣੀ ਆ। ਜੇ ਅੱਜ ਇਹ ਕੰਮ ਨਾ ਕੀਤਾ ਨਾ, ਤਾਂ ਫਿਰ ਇਹ ਕੰਮ ਹੁੰਦੇ ਹੀ ਰਹਿਣੇ ਆ। ਫਿਰ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਹੋਣੇ ਆ, ਹਰਵੀਰ ਪਤਾ ਨਹੀਂ ਕਿੰਨੇ ਕ ਜਾਣੇ ਆ, ਜੇ ਕੰਮ ਛੇਤੀ ਤੋਂ ਛੇਤੀ ਨਾ ਕੀਤਾ। ਮੈਂ ਇਹ ਕਹਿੰਦਾ ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢੋ। ਇਹ ਜਿਹੜੇ ਸੀਗੇ, ਜਿਹੜਾ ਜਿਹਨੇ ਕੀਤਾ ਉਹ ਵੀ ਅਹ, ਬ- ਬਿਹਾਰੀ ਸੀਗਾ ਭਈਆ, ਠੀਕ ਹੈ। ਤੇ ਇੱਕ ਉਹਨੇ ਨਾਂ ਲਿਆ ਲੇਡੀ ਦਾ, ਉਹ ਵੀ ਬਿਹਾਰੀ, ਪਿੰਕੀ ਨਾਂ ਆਇਆ ਉਹਦਾ। ਇੱਕ ਫੇਰ ਉਹਨੇ ਨਾਂ ਲਿਆ ਦੀਪੂ, ਉਹ ਵੀ ਬਿਹਾਰੀ। ਇਹ ਭਈਆਂ ਨੇ ਯਾਨੀ ਕਿ ਗਰੁੱਪ ਬਣਾਇਆ ਹੋਇਆ ਹੈ। ਇਹ ਮੈਨੂੰ ਲੱਗਦਾ ਇਹ ਜਿਹੜੀ ਚੀਜ਼ ਇਹਨੇ ਕੀਤੀ ਆ, ਇਹਨੀ ਪਹਿਲਾਂ ਕੋਈ ਸਿਵਿਆਂ ਚ ਲੈ ਕੇ ਗਿਆ ਨਹੀਂ ਕੁਛ, ਉਹਦੀ ਜਿੱਦਾਂ ਦੇ ਕਰਦੇ ਹੁੰਦੇ ਟੂਣੇ ਟੋਟਕੇ ਜਾਂ ਉਹ ਕੀਤੇ ਆ। ਫੇਰ ਉਹ ਜਨਾਨੀ ਨੇ ਬੰਦੇ ਨੂੰ ਉਹਨੂੰ ਸੌਂਪਤਾ ਜਿਹਨੇ ਨਸ਼ਾ ਕੀਤਾ ਸੀ, ਉਹ ਬੰਦੇ ਨੇ ਫੇਰ ਇਹ ਕੰਮ ਕੀਤਾ।
ਜਿਹੜੀ ਦੁਕਾਨ ਤੋਂ ਕਹਿੰਦੇ ਸੀ ਕੋਈ ਸਮਾਨ ਲਿਆ?
ਉਹ ਜੀ ਉਹ ਇੱਕ ਕੇਲਿਆਂ ਵਾਲਾ ਆ, ਕਿਹੜਾ ਹੈ, ਬਲਰਾਮ ਕਿੱਲਿਆਂ ਵਾਲਾ, ਠੀਕ ਹੈ ਜੀ।
ਬਲਰਾਮ? ਕਿਹੜਾ ਬਲਰਾਮ?
ਉਹਦੀ ਦੁਕਾਨ ਤੋਂ ਇਹਨੇ ਪੈ- ਸਕੂਟਰੀ ਲਈ ਸੀ, ਉਹਦੀ ਸਕੂਟਰੀ ਸੀਗੀ, ਉੱਥੇ ਕੰਮ ਕਰਦਾ ਸੀਗਾ ਬਲਰਾਮ ਦੀ ਦੁਕਾਨ ਤੇ। ਉੱਥੋਂ ਸਕੂਟਰੀ ਲੈ ਕੇ ਮੁੜ ਕੇ ਸਾਡੇ ਮੇਰੇ ਮੁੰਡੇ ਨੂੰ ਉੱਥੋਂ ਲਿਆ ਕੇ ਸਕੂਟਰੀ ਫੇਰ ਉੱਥੇ ਖੜੀ ਕਰਿਆ ਆ।
ਹੁਣ ਮੰਗ ਕੀ ਆ? ਸਾਡੀ ਸਾਰਿਆਂ ਦੀ ਇਹ ਮੰਗ ਆ ਕਿ ਆਪਾਂ ਫਾਸਟ ਟਰੈਕ ਕੋਰਟ ਤੇ ਸਰਕਾਰ ਪ੍ਰਸ਼ਾਸਨ ਕੇਸ ਚਲਾਵੇ ਤੇ ਜਲਦ ਤੋਂ ਜਲਦ।
ਹਾਂ ਹਾਂਜੀ, ਮੈਨੂੰ ਜੀ ਮੈਨੂੰ ਸਰਕਾਰ ਤੋਂ ਇਹੀ ਆ, ਕੋ- ਜੱਜ ਸਾਹਿਬ ਤੋਂ ਵੀ ਇਹੀ ਆ ਵੀ ਇਹਨੂੰ ਫਾਸਟ ਤੋਂ ਫਾਸਟ, ਜਿਹੜਾ ਫਾਸਟ ਟਰੈਕ ਲਾ ਕੇ ਇਹਨੂੰ ਕੇਸ ਨੂੰ ਯਾਨੀ ਕਿ ਦਿਨਾਂ 'ਚ ਨਿਬੇੜਿਆ ਜਾਵੇ, ਮਹੀਨਿਆਂ 'ਚ ਨਹੀਂ, ਨਹੀਂ ਇਹਨੂੰ ਦਿਨਾਂ ਦਿਨਾਂ 'ਚ ਨਿਬੇੜਿਆ ਜਾਵੇ ਇਹਨੂੰ।